ਕੱਲ ਦੋਸਤੋ, ਕੱਲ ਭਾਈ ਅਮ੍ਰਿਤਪਾਲ ਸਿੰਘ ਨੂੰ ਉਹਨਾਂ ਦੇ MP ਅਹੁਦੇ ਦੀ ਸਹੁੰ ਚੁਕਾਉਣ ਦੇ ਲਈ ਡਿਬਰੂਗੜ੍ਹ ਜੇਲ੍ਹ ਤੋਂ ਅਸਾਮ ਤੋਂ ਦਿੱਲੀ ਲੈ ਕੇ ਆਂਦਾ ਗਿਆ ਅਤੇ ਜਿੱਥੇ ਕਿ ਉਹਨਾਂ ਨੇ ਆਪਣੇ ਪਰਿਵਾਰ, ਆਪਣੇ ਚਾਚਾ ਜੀ ਅਤੇ ਪਿਤਾ ਦੇ ਨਾਲ 50 ਮਿੰਟ ਦੇ ਕਰੀਬ ਗੱਲਬਾਤ ਕੀਤੀ ਤੇ ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਨੂੰ ਲੈਣ ਗਈ ਪੁਲਿਸ ਦੀ ਟੁਕੜੀ ਅਤੇ ਜੋ ਏਅਰਫੋਰਸ ਦਾ ਜਹਾਜ਼ ਉਹਨਾਂ ਨੂੰ ਲੈ ਕੇ ਆਇਆ ਸੀ, ਉਹਨਾਂ ਨੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ, ਇਸ ਬਾਰੇ ਵੀ ਕੁਝ ਖੁਲਾਸੇ ਸਾਹਮਣੇ ਆਏ ਨੇ। ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਇਸ ਵਾਰ ਪੰਜਾਬ ਪੁਲਿਸ ਦਾ ਵਰਤਾਓ ਬਿਲਕੁਲ ਹੀ ਬਦਲਿਆ ਹੋਇਆ ਸੀ, ਕਿਉਂਕਿ ਹੁਣ ਭਾਈ ਅਮ੍ਰਿਤਪਾਲ ਸਿੰਘ ਸਿਰਫ ਉਹਨਾਂ ਦੇ ਕੋਲ ਇੱਕ NSA ਦੇ ਅਧੀਨ ਨਜ਼ਰਬੰਦ ਕੈਦੀ ਨਹੀਂ ਸੀ, ਬਲਕਿ ਹੁਣ ਉਹ ਲੱਖਾਂ ਲੋਕਾਂ ਵੱਲੋਂ ਚੁਣਿਆ ਗਿਆ ਇੱਕ ਮਾਣਯੋਗ MP ਸੀ। ਤੇ ਇਹ ਵੀ ਪਤਾ ਲੱਗਿਆ ਕਿ ਕਿਤੇ ਨਾ ਕਿਤੇ ਪੁਲਿਸ ਵਾਲਿਆਂ ਦੇ ਮਨਾਂ ਦੇ ਵਿੱਚ ਤੇ ਉਹਨਾਂ ਦੇ ਜੋ ਰਾਜਨੀਤਿਕ ਸੂਝ-ਬੂਝ ਹੈ, ਉਸ ਦੇ ਨਾਲ ਉਹਨਾਂ ਨੂੰ ਇਹ ਵੀ ਅੰਦਾਜ਼ਾ ਹੋ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡੇ ਅਹੁਦੇ ਤੇ ਬੈਠਿਆ ਹੋਇਆ ਦਿਖਾਈ ਦੇ ਸਕਦਾ ਹੈ, ਜਿਸ ਕਰਕੇ ਹੁਣ ਤੋਂ ਹੀ ਉਹ ਆਪਣੀ ਡਿਊਟੀ ਸਮਝਦੇ ਹੋਏ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਕਾਫੀ ਨਰਮ ਰੁੱਖ ਵਰਤਦੇ ਹੋਏ ਦਿਖਾਈ ਦਿੱਤੇ। ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੋ ਏਅਰਫੋਰਸ ਦਾ ਜਹਾਜ਼ ਲੈ ਕੇ ਆ ਰਹੇ ਸਨ, ਇਹ ਵੀ ਪਤਾ ਲੱਗਿਆ ਕਿ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਇਸ ਸਮੇਂ ਜੋ ਡਿਬਰੂਗੜ੍ਹ ਤੋਂ ਦਿੱਲੀ ਲੈ ਕੇ ਜਾ ਰਹੇ ਹਨ, ਉਸ ਦਾ ਕੀ ਰੂਟ ਪਲਾਨ ਹੈ, ਕਿੰਨਾ ਸਮਾਂ ਲੱਗੇਗਾ ਅਤੇ ਜਹਾਜ਼ ਬਾਰੇ ਵੀ ਕਾਫੀ ਜਾਣਕਾਰੀ ਦਿੰਦੇ ਰਹੇ, ਕਿਉਂਕਿ ਇਹ ਸਫ਼ਰ ਕਾਫੀ ਲੰਮਾ ਸੀ, ਸਮੇਂ ਵਾਲਾ ਸੀ, ਜਿਸ ਦੇ ਕਰਕੇ ਇਹ ਸਭ ਗੱਲਾਂ ਬਾਤਾਂ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਹੋਈਆਂ, ਜੋ ਕਿ ਵਿਚਲੇ ਸੂਤਰ ਦੱਸਦੇ ਹਨ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਆਪਣੇ ਪਰਿਵਾਰ ਕੋਲ ਵੀ ਕੀਤੀਆਂ ਉਹਨਾਂ 50 ਮਿੰਟਾਂ ਦੇ ਵਿੱਚ। ਤੇ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਜਦੋਂ ਕੱਲ੍ਹ ਵਾਪਸ ਜਾ ਰਹੇ ਸਨ ਤਾਂ ਉਸ ਸਮੇਂ ਸੰਗਤਾਂ ਨੂੰ ਫਤਿਹ ਬੁਲਾਉਣ ਦੇ ਲਈ ਜਦੋਂ ਉਹਨਾਂ ਨੇ ਆਪਣੇ ਸਿਕਿਉਰਿਟੀ ਗਾਰਡਾਂ ਨੂੰ ਕਿਹਾ ਤਾਂ ਉਹਨਾਂ ਨੇ ਉਸ ਸਮੇਂ ਉਹ ਸਫਾਰੀ ਗੱਡੀ ਵੀ ਉੱਥੇ ਰੋਕੀ। ਹਾਲਾਂਕਿ ਉਸ ਗੱਡੀ ਦੇ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ, ਪਰ ਫਿਰ ਵੀ ਫਰੰਟ ਸ਼ੀਸ਼ੇ ਤੋਂ ਸੰਗਤਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਹੱਥ ਜੋੜਦੇ ਹੋਏ ਸੰਗਤਾਂ ਨੂੰ ਫਤਿਹ ਬੁਲਾਉਂਦੇ ਹੋਏ ਦਿਖਾਈ ਦਿੱਤੇ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ ਕਿ MP ਬਣਨ ਤੋਂ ਬਾਅਦ ਕਿਸ ਤਰ੍ਹਾਂ ਹਾਲਾਤ ਬਦਲ ਗਏ ਹਨ। ਸ਼ਾਇਦ ਇਸੇ ਕਰਕੇ ਸਿਆਣਿਆਂ ਨੇ ਕਹਾਵਤ ਬਣਾਈ ਹੈ ਕਿ ਹੁਣ ਚੜ੍ਹਦੇ ਸੂਰਜ ਨੂੰ ਸਲਾਮਾਂ, ਤੇ ਹਮੇਸ਼ਾ ਹੀ ਲੋਕ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਇਸ ਸਮੇਂ ਰਾਜਨੀਤੀ ਦੇ ਵਿੱਚ ਚੜ੍ਹਦਾ ਹੋਇਆ ਇੱਕ ਵੱਡਾ ਸੂਰਜ ਹੈ। ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਦੀਆਂ ਕੁਝ ਪੁਰਾਣੀਆਂ ਵੀਡੀਓਜ਼ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਆਓ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉੱਥੇ ਹੀ ਕੱਲ੍ਹ ਭਾਈ ਅਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਇੱਕ ਮੰਗ ਸੰਗਤਾਂ ਦੀ ਕਾਫੀ ਜ਼ਿਆਦਾ ਉੱਠ ਰਹੀ ਹੈ ਕਿ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਪੱਕੀ ਰਿਹਾਈ ਵੀ ਹੋਣੀ ਚਾਹੀਦੀ ਹੈ, ਤਾਂ ਕਿ ਉਹ ਆਪਣੇ ਹਲਕੇ ਦੇ ਅਤੇ ਪੰਜਾਬ ਦੇ ਨੌਜਵਾਨਾਂ ਦੇ ਲਈ ਕੰਮ ਕਰ ਸਕਣ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਤੋਂ ਵੱਡੀਆਂ ਉਮੀਦਾਂ ਨੇ ਕਿ ਉਹ ਨੌਜਵਾਨਾਂ ਦੇ ਨਸ਼ੇ ਛਡਵਾਉਣਗੇ ਅਤੇ ਉਹਨਾਂ ਨੂੰ ਸਿੱਧੇ ਰਾਹ ਪਾਉਣਗੇ। ਕੀ ਤੁਹਾਨੂੰ ਵੀ ਇਹ ਲੱਗਦਾ? ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਟਾਈਪ ਕਰਕੇ ਜ਼ਰੂਰ ਦੱਸਣਾ। ਹੁਣ ਦੇਖੋ ਇਹ ਵਾਇਰਲ ਹੁੰਦੀਆਂ ਵੀਡੀਓਜ਼।
ਉਸ ਤੋਂ ਬਾਅਦ ਚ ਅਸੀਂ ਕਿਹਾ ਵੀ ਰਿਪੇਰੀਅਨ ਕਾਨੂੰਨ ਬਣਿਆ ਦੁਨੀਆ ਭਰ ਦੇ ਉੱਤੇ। ਰਿਪੇਰੀਅਨ ਕਾਨੂੰਨ ਦੁਨੀਆ ਉਹਨੂੰ ਮੰਨਦੀ ਹੈ। ਉਹਦਾ ਮਤਲਬ ਕੀ ਹੈ? ਉਸ ਕਾਨੂੰਨ ਦਾ ਅਰਥ ਹੈ ਵੀ ਜਿੱਧਰ ਨੂੰ ਪਾਣੀ ਦਾ ਕੁਦਰਤੀ ਵਹਾਅ ਵਗਦਾ ਹੈ, ਉਸ ਧਰਤੀ ਦੇ ਲੋਕ ਉਸ ਪਾਣੀ ਦੇ ਮਾਲਕ ਹੁੰਦੇ ਨੇ, ਦਰਿਆਵਾਂ ਦੇ, ਨਹਿਰਾਂ ਦੇ ਮਾਲਕ ਹੁੰਦੇ ਨੇ। ਜਦੋਂ ਪੰਜਾਬ ਵੰਡਿਆ ਗਿਆ, ਸਾਡਾ ਪਾਣੀ ਖੋਹ ਕੇ ਰਾਜਸਥਾਨ ਨੂੰ, ਦਿੱਲੀ ਨੂੰ, ਹਰਿਆਣੇ ਨੂੰ ਦੇ ਦਿੱਤਾ। ਅਸੀਂ ਦੁਹਾਈ ਪਾਈ ਵੀ ਭਾਈ ਤੁਸੀਂ ਚੀਨ ਕੋਲੋਂ ਪਾਣੀ ਲੈਂਦੇ ਜੋ ਇਹ ਕਾਨੂੰਨ ਦਾ ਹਵਾਲਾ ਦੇ ਕੇ, ਰਿਪੇਰੀਅਨ ਕਾਨੂੰਨ ਦਾ, ਚੀਨ ਨਹੀਂ ਤੇ ਪਾਣੀ ਡੱਕ ਕੇ ਆਪਣੇ ਸੂਬੇ ਨੂੰ ਦੇ ਦੇਵੇ ਸਾਰਾ। ਉਹਨਾਂ ਕੋਲ ਮੰਗਦੇ ਜੋ ਵੀ ਭਾਈ ਇਹ ਕਾਨੂੰਨ ਕਹਿੰਦਾ ਦੁਨੀਆ ਭਰ ਦੇ ਉੱਤੇ ਬਣਿਆ, ਤੁਸੀਂ ਪਾਕਿਸਤਾਨ ਨੂੰ ਪਾਣੀ ਦਿੰਦੇ ਜੋ, 100 ਦੁਸ਼ਮਣੀਆਂ ਚੱਲਦੀਆਂ ਹੋਣ, 100 ਜੰਗ ਚੱਲਦੀ ਹੋਵੇ ਪਾਕਿਸਤਾਨ ਨਾਲ, ਪਾਕਿਸਤਾਨ ਦਾ ਪਾਣੀ ਨਹੀਂ ਹਿੰਦੁਸਤਾਨ ਰੋਕ ਸਕਦਾ, ਕਿਉਂਕਿ ਕਾਨੂੰਨ ਇਹ ਗੱਲ ਕਹਿੰਦਾ। ਸਿੱਖਾਂ ਨੇ ਦੁਹਾਈ ਪਾਈ ਵੀ ਜਿਹੜਾ ਕਾਨੂੰਨ ਲੈਣ ਵੇਲੇ ਵੀ ਤੁਸੀਂ ਵਰਤੋ, ਜਿਹੜਾ ਕਾਨੂੰਨ ਪਾਣੀ ਦੇਣ ਵੇਲੇ ਵੀ ਵਰਤੋ, ਸਿੱਖਾਂ ਵਾਰੀ ਉਹ ਕਾਨੂੰਨ ਨੂੰ ਤੁਸੀਂ ਛਿੱਕੇ ਟੰਗ ਦਿੰਦੇ ਜੋ। ਉਸ ਗੱਲ ਤੇ ਇਹਨਾਂ ਨੇ ਕਿਹਾ ਵੀ ਹੋਰ ਤੁਹਾਡੇ ਤੇ ਭਾਜੀ ਚਾੜਦੇ ਆ, SYL ਨਹਿਰ ਦੀ ਪਟਾਈ ਸ਼ੁਰੂ ਕਰ ਦਿੱਤੀ। ਹੁਣ ਜਦੋਂ ਸਰਕਾਰੇ ਨਾ ਸੁਣੀ ਜਾਵੇ, ਦਰਬਾਰੇ ਨਾ ਸੁਣੀ ਜਾਵੇ, ਜਦੋਂ ਪੁਲਿਸ ਸਾਡੀ ਵਿਰੋਧੀ ਬਣ ਜਾਵੇ, ਜਦੋਂ ਕੋਰਟ ਸਾਡੇ ਖਿਲਾਫ, ਸੁਪਰੀਮ ਕੋਰਟ ਵਰਗੇ, ਜਿਹਨੂੰ ਮਾਝੇ ਦਾ ਜਰਨੈਲ ਐਲਾਨੀ ਫਿਰਦੇ ਨੇ ਕਈ ਲੋਕ, ਉਹ ਇੱਕ ਇੰਟਰਵਿਊ ਦੇ ਵਿੱਚ ਬੈਠਾ, ਉਹ ਉੱਥੇ ਆਖੀ ਜਾਂਦਾ ਵੀ ਭਾਈ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਭਾਈ ਇਹ ਜਿਹੜਾ ਬੰਦਾ ਹੈ ਅਮ੍ਰਿਤਪਾਲ, ਇਹ ਹਿੰਦੂ ਸਿੱਖਾਂ ਦੀ ਸਾਂਝ ਜਿਹੜੀ ਉਹ ਤੋੜ ਰਿਹਾ। ਪਹਿਲੀ ਤੇ ਗੱਲ ਇਹ ਹੈ ਵੀ ਹਿੰਦੂ ਸਿੱਖਾਂ ਦੀ ਸਾਂਝ ਕੋਈ ਨਹੀਂ ਟੁੱਟੀ, ਨਾ ਟੁੱਟਣੀ ਹੈ। ਚਾਰ ਗਿਣਤੀ ਦੇ ਬੰਦੇ ਨੇ ਸ਼ਿਵ ਸੈਨਾ ਵਾਲੇ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਗੰਦ ਪਾਇਆ, ਉਹਨਾਂ ਨੂੰ ਉਹਨਾਂ ਦੇ ਪਾਪਾਂ ਦੀ ਸਜ਼ਾ ਮਿਲੀ ਹੈ। ਤੇ ਇਹ ਹੈਰਾਨੀ ਦੀ ਗੱਲ ਹੈ ਵੀ ਬਹੁਤ
ਅੱਜ ਇੱਕ ਸਰਕਾਰ ਦਾ ਮੰਤਰੀ ਰਿਹਾ ਹੈ ਕਾਂਗਰਸ ਦਾ, ਪ੍ਰਗਟ ਸਿੰਘ, ਆਉਂਦਿਆਂ ਮੈਂ ਸੁਣਦਾ ਸੀ ਵੀ ਉਹਨੇ ਬਿਆਨ ਦਿੱਤਾ ਹੈ ਮੇਰੇ ਆਉਣ ਤੇ। ਉਹ ਜਿਵੇਂ ਸਰਕਾਰਾਂ ਨੇ ਆਪਣੇ ਬੰਦੇ ਸਾਰੇ ਖੁੱਲ੍ਹੇ ਛੱਡੇ ਹੋਣ ਵੀ ਤੁਸੀਂ ਹੁਣ ਬੋਲੀ ਜਾਓ ਦੇ ਕੇ ਟੱਕ। ਉਹ ਕਹਿੰਦਾ ਵੀ ਪਹਿਲਾਂ ਸਾਡੀ ਇੱਕ ਜਵਾਨੀ ਦੀ ਪੀੜ੍ਹੀ ਸਾਰੀ ਦੀ ਸਾਰੀ ਅੱਤਵਾਦ 'ਚ ਮੁੱਕ ਗਈ, ਫੇਰ ਕਹਿੰਦਾ ਵੀ ਨਸ਼ਿਆਂ ਦੇ ਅੱਤਵਾਦ 'ਚ ਮੁੱਕ ਗਈ, ਹੁਣ ਕਹਿੰਦਾ ਵੀ ਨੌਜਵਾਨਾਂ ਨੂੰ ਸੰਭਲ ਕੇ ਚੱਲਣ ਦੀ ਲੋੜ ਹੈ। ਮੇਰਾ ਸਵਾਲ, ਵੈਸੇ ਮੈਂ ਰਾਜਨੀਤਿਕ ਬੰਦਿਆਂ ਦੇ ਕੋਈ ਬਹੁਤਾ ਸਵਾਲ ਜਵਾਬ ਦਿੰਦਾ ਨਹੀਂ, ਪਰ ਉਹ ਆਪਣੇ ਆਪ ਨੂੰ ਬਹੁਤ ਸੁਹਿਰਦ ਬੰਦਿਆਂ 'ਚ ਗਿਣਦਾ। ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਅੱਤਵਾਦ 'ਚ ਮੁੱਕੀ ਹੈ ਪੀੜ੍ਹੀ, ਉਹ ਅੱਤਵਾਦ ਕਿਹੜਾ ਸੀ? ਸਰਕਾਰੀ ਸੀ ਕਿ ਕੋਈ ਦੂਜਾ ਸੀ? ਤੇ ਜਿਹੜੀ ਹਕੂਮਤ ਦਾ ਨੁਮਾਇੰਦਾ ਬਣ ਕੇ ਤੂੰ ਵਿਚਰ ਰਿਹਾ, ਜਿਹੜੀ ਹਕੂਮਤ ਦਾ ਨੁਮਾਇੰਦਾ ਬਣ ਕੇ ਤੂੰ ਮੈਨੂੰ ਸਵਾਲ ਕਰ ਰਿਹਾ, ਤੇਰੇ ਕੋਲ ਇਹ ਜੁਰਤ ਨਾ ਆਈ ਵੀ ਤੂੰ ਆਪਣੀ ਕਾਂਗਰਸ ਦੀ ਸਰਕਾਰ ਨੂੰ ਪੁੱਛਦਾ, ਇਹਨਾਂ ਹਕੂਮਤਾਂ ਨੂੰ ਪੁੱਛਦਾ ਵੀ ਤੁਸੀਂ ਜਿਹੜਾ ਘਾਣ ਕੀਤਾ ਹੈ ਸਿੱਖ ਨੌਜਵਾਨਾਂ ਦਾ, ਇਹ ਕਿਹੜਾ ਕਾਨੂੰਨ 'ਚ ਲਿਖਿਆ ਸੀ ਵੀ ਫੜ ਕੇ ਕਿਸੇ ਨੂੰ ਕਿਸੇ ਦਾ ਨਹਿਰ ਤੇ ਮੁਕਾਬਲਾ ਬਣਾ ਦਿਓ, ਕਿਸੇ ਦੀ ਧੀ ਭੈਣ ਦੀ ਥਾਣੇ ਖੜ ਕੇ ਬੇਪਤੀ ਕਰ ਦਿਓ, ਤੇ ਤੁਸੀਂ ਸਵਾਲ ਫੇਰ ਉਹਨਾਂ ਨੂੰ।
ਤੇ ਮੈਂ ਬੇਨਤੀ ਕੀਤੀ ਸੀ ਵੀ ਭਾਈ ਆਪਾਂ ਦਰਬਾਰ ਸਾਹਿਬ ਦੇ ਅੰਦਰ ਫੋਨਾਂ ਦੀ ਵਰਤੋਂ ਨਾ ਕਰਿਆ ਕਰੀਏ। ਜਦੋਂ ਹਦੂਦ 'ਚੋਂ ਆਪਾਂ ਉੱਤਰ ਜਾਣਾ ਹੈ, ਜਦੋਂ ਪੌੜੀਆਂ ਉਤਰਨਾ ਹੈ, ਸਾਹਮਣੇ ਦਰਸ਼ਨ ਹੋਣੇ ਨੇ ਸੱਚਖੰਡ ਦੇ, ਤੇ ਉਦੋਂ ਆਪਾਂ ਘੜੀ ਦੀ ਘੜੀ ਇਹ ਭੁੱਲ ਜਾਈਏ ਵੀ ਸਾਡੀਆਂ ਜੇਬਾਂ 'ਚ ਕੋਈ ਫੋਨ ਨਾਂ ਦੀ ਚੀਜ਼ ਹੈਗੀ ਹੈ। ਜੇ ਹੈਗੀ ਹੈ ਤੇ ਫਿਰ ਉਹਨੂੰ ਵਰਤੀਏ ਨਾ। ਦੇਖੋ, ਉੱਥੇ ਕੋਈ ਪਾਬੰਦੀ ਨਹੀਂ ਔਰ ਉਹਨਾਂ ਨੇ ਲਾਈ ਨਹੀਂ ਅਜੇ ਤੱਕ ਪਾਬੰਦੀ ਕਿਸੇ ਕਿਸਮ ਦੀ। ਕਿਸੇ ਸਰਕਾਰੀ ਦਫ਼ਤਰ 'ਚ ਵੜਨਾ ਹੋਵੇ ਤੇ ਆਪ ਤੁਸੀਂ ਚੇਤੇ ਨਾਲ ਫੋਨ ਦੀ ਬੈਲ ਬੁੱਲ ਬੰਦ ਕਰਕੇ ਜਾਂਦੇ ਹੋ ਵੀ ਅਫਸਰ ਨਾ ਕਿਤੇ ਭੜਕ ਜਾਵੇ ਬਾਅਦ 'ਚ ਤੇ ਉੱਥੇ ਕੋਈ ਬੈਲ ਵੱਜ ਗਈ। ਤੇ ਇਸੇ ਤਰੀਕੇ ਕਿਸੇ ਹੋਰ ਥਾਂ ਤੇ ਜਾਣ ਲੱਗਿਆਂ ਤੁਸੀਂ ਸੁਚੇਤ ਰਹਿੰਦੇ ਜੋ ਕਲਾਸ 'ਚ ਜਾਣਾ ਜਾਂ ਕਿਸੇ ਹੋਰ ਥਾਂ ਤੇ ਜਾਣਾ, ਪਰ ਗੁਰੂ ਘਰ ਵੜਨ ਲੱਗਿਆਂ ਸੁਚੇਤ ਤੇ ਕੀ ਰਹਿਣਾ ਹੈ? ਸਾਡਾ ਪਹਿਲਾ ਕਾਰਜ ਹੁੰਦਾ ਵੀ ਜੇਬ 'ਚ ਫੋਨ ਕੱਢ ਕੇ ਤੇ ਕੈਮਰਾ ਔਨ ਕਰ ਲੈਣਾ, ਮੱਥਾ।